ਸਤਿ ਸ੍ਰੀ ਅਕਾਲ ਦੋਸਤੋ, ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਕਿ ਅੱਜ ਚੌਵੀ ਤਰੀਕ ਨੂੰ ਰਾਤ ਨੂੰ ਕਿੱਥੇ ਕਿੱਥੇ ਜਿਹੜਾ ਮੀਂਹ ਦੇ ਸੰਭਾਵਨਾ ਜਿਹੜੀ ਜਾਪ ਰਹੀ ਹੈ ਥੋੜ੍ਹੀ ਬਹੁਤ, ਪਰੰਤੂ ਜਿਹੜੀ ਹੁੰਮਸ ਆ ਉਹ ਇਸੇ ਤਰ੍ਹਾਂ ਬਰਕਰਾਰ ਰਹੂਗੀ ਤੇ ਕੱਲ੍ਹ ਨੂੰ ਸਵੇਰ ਦੇ ਸਮੇਂ ਕਿੱਥੇ ਕਿੱਥੇ ਬੱਦਲਵਾਈ ਹੋ ਸਕਦੀ ਹੈ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਹੜੇ ਦੋਸਤ ਮਿੱਤਰ ਆਪਣੀ ਫੇਸਬੁੱਕ ਆਈਡੀ ਤੇ ਪਹਿਲੀ ਵਾਰੀ ਨਵੇਂ ਜੁੜ ਰਹੇ ਨੇ, ਫੇਸਬੁੱਕ ਆਈਡੀ ਨੂੰ ਫੋਲੋ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਨ੍ਹਾਂ ਨੇ ਹਜੇ ਤੱਕ ਮੌਸਮ ਪੰਜਾਬ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ। ਦੋਸਤੋ, ਸਭ ਤੋਂ ਪਹਿਲਾਂ ਜਿਹੜੇ ਆਪਾਂ ਇੱਕ ਸੈਟਲਾਈਟ ਦੀ ਤਸਵੀਰ ਆ ਉਹ ਦੇਖ ਸਕਦੇ ਹਾਂ, ਦੇਖ ਪਾ ਰਹੇ ਹਾਂ ਕਿ ਅੱਜ ਰਾਤ ਨੂੰ ਕੁਝ ਕੁ ਖੇਤਰਾਂ ਦੇ ਵਿੱਚ ਇੱਕੀ ਪਰਸੈਂਟ ਜਿਹੜੇ ਚਾਂਸ ਬਣ ਚੁੱਕੇ ਨੇ। ਸਿਰਫ ਕਿਤੇ ਇੱਕਾ ਦੁੱਕਾ ਸਰਾਟਾ ਪੈਣ ਦੀ ਸੰਭਾਵਨਾ ਜਾਪ ਰਹੀ ਹੈ, ਕੋਈ ਜ਼ਿਆਦਾ ਤਕੜਾ ਸਿਸਟਮ ਨਹੀਂ ਹੈਗਾ, ਕੋਈ ਹਲਕਾ ਜਿਹਾ ਜੋ ਸਰਾਟਾ ਕਿਤੇ ਇੱਕਾ ਦੁੱਕਾ ਖੇਤਰ ਵਿੱਚ ਪੈ ਸਕਦਾ। ਜਿਵੇਂ ਕਿ ਅੱਜ ਸਾਨੂੰ ਅਪਡੇਟ ਆਈ ਹੈ, ਹੁਣ ਜੋ ਪੁਆਧ ਦੇ ਖੇਤਰ ਨੇ ਉਹਨਾਂ ਦੇ ਵਿੱਚ ਇੱਕਾ ਦੁੱਕਾ ਖੇਤਰ ਦੇ ਵਿੱਚ ਕੋਈ ਕਣੀ ਕਾਮਨਾ ਜਾਂ ਛਿੱਟਾ ਸਰਾਟਾ ਜਿਹੜਾ ਅੱਜ ਪਿਆ, ਉਹ ਕੋਈ ਜ਼ਿਆਦਾ ਭਾਰੀ ਨਹੀਂ ਸੀ, ਥੋੜ੍ਹੇ ਸਮੇਂ ਲਈ ਜਿਵੇਂ ਪੰਜ ਸੱਤ ਮਿੰਟ ਦਾ ਜਾਂ ਪੰਜ ਦਸ ਪੰਦਰਾਂ ਮਿੰਟ ਦਾ ਇਸ ਤਰ੍ਹਾਂ ਜਿਹੜਾ ਛਿੱਟਾ ਸਰਾਟਾ ਸੀ ਕੁਝ ਕੁ ਖੇਤਰਾਂ ਦੇ ਵਿੱਚ ਸੀ। ਜਿਵੇਂ ਕਿ ਤੁਸੀਂ ਅੱਜ ਦੇਖ ਪਾ ਰਹੇ ਹੋ, ਰਾਤ ਦਾ ਜੋ ਮੌਸਮ ਦੀ ਅਪਡੇਟ ਹੈ ਇਹ ਅਸੀਂ ਕਿਸੇ ਸੈਟਲਾਈਟ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਟਿਊਜ਼ਡੇ ਚੌਵੀ ਤਰੀਕ ਤੇ ਨਾਈਟ ਤੇ ਜੋ ਇਸ ਦੀ ਗ੍ਰੈਵਿਟੀ ਦੇ ਹਿਸਾਬ ਨਾਲ, ਜੋ ਡਿਗਰੀਆਂ ਦੇ ਹਿਸਾਬ ਨਾਲ ਦੱਸਿਆ ਗਿਆ, ਤਾਂ ਜਿਹੜਾ ਸੈਟਲਾਈਟ ਦੀ ਤੇ ਜਿਹੜੀਆਂ ਹਵਾਵਾਂ ਨੇ ਉਹ ਵੀ ਪੰਜ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਚੱਲਣਗੀਆਂ ਤੇ ਜੋ ਇੱਕੀ ਪਰਸੈਂਟ ਚਾਂਸ ਨੇ ਜਿਹੜੇ ਜੋ ਆਪਾਂ ਕਹਿ ਸਕਦੇ ਹਾਂ ਮੀਂਹ ਦੇ ਥੋੜ੍ਹੇ ਬਹੁਤ ਕਿਤੇ ਇੱਕਾ ਦੁੱਕਾ ਖੇਤਰਾਂ ਦੇ ਵਿੱਚ, ਜੋ ਹਰਿਆਣੇ ਦੇ ਨਾਲ ਲੱਗਦੇ ਜਿਵੇਂ ਚੰਡੀਗੜ੍ਹ ਵਾਲੀ ਸਾਈਡ, ਇਹਨਾਂ ਇਲਾਕਿਆਂ ਦੇ ਵਿੱਚ ਬਣਦੇ ਹੋਏ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ ਆਪਾਂ ਸਵੇਰ ਦੇ ਸਮੇਂ ਦੀ ਗੱਲ ਕਰੀਏ ਤਾਂ ਪੱਚੀ ਤਰੀਕ ਨੂੰ ਜੋ ਮੀਂਹ ਦੀ ਕਾਰਵਾਈ ਹੈ ਉਹ ਸ਼ੁਰੂ ਹੋ ਜਾਣੀ ਹੈ ਕੁਝ ਇਲਾਕਿਆਂ ਦੇ ਵਿੱਚ ਸਵੇਰ ਦੇ ਸਮੇਂ, ਜਿਵੇਂ ਆਪਾਂ ਪਟਿਆਲਾ ਕਹਿ ਸਕਦੇ ਹਾਂ, ਸ੍ਰੀ ਫਤਿਹਗੜ੍ਹ ਸਾਹਿਬ, ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਚੰਡੀਗੜ੍ਹ, ਮੋਹਾਲੀ, ਰੂਪਨਗਰ, ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ, ਉਸ ਤੋਂ ਬਾਅਦ ਦੱਖਣ ਪੱਛਮੀ ਏਰੀਆ ਜਿਵੇਂ ਫਾਜ਼ਿਲਕਾ, ਅਬੋਹਰ ਅਤੇ ਬਠਿੰਡਾ ਜਾਂ ਉਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ ਦੇ ਭਾਗ, ਇਹਨਾਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਸਵੇਰ ਦੇ ਸਮੇਂ ਦੇਖਣ ਨੂੰ ਮਿਲੂਗੀ। ਪਰੰਤੂ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਜ਼ਿਆਦਾਤਰ ਆਪਾਂ ਨੂੰ ਦੁਪਹਿਰ ਤੋਂ ਬਾਅਦ ਹੀ ਜਾਪ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕੱਲ੍ਹ ਨੂੰ ਚੁਤਾਲੀ ਪਰਸੈਂਟ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਲਾਈਵ ਜਿਹੜੀ ਰਡਾਰ ਦੀ ਤਸਵੀਰ ਦੇਖ ਸਕਦੇ ਹੋ ਬੁੱਧਵਾਰ ਦੀ ਜੋ ਅਪਡੇਟ ਆ ਪੱਚੀ ਤਰੀਕ ਦੀ। ਅਤੇ ਬਾਕੀ ਦੋਸਤੋ ਜੋ ਇਹ ਆਪਾਂ ਕਹਿ ਸਕਦੇ ਹਾਂ ਛੱਬੀ ਤਰੀਕ ਨੂੰ ਵੀ ਜਿਹੜਾ ਮੀਂਹ ਆ ਉਹ ਪੰਜਾਹ ਪਰਸੈਂਟ ਹੋ ਚੁੱਕਿਆ ਅਤੇ ਸਤਾਈ ਨੂੰ ਅਠੱਤੀ ਪਰਸੈਂਟ ਹੋ ਚੁੱਕਿਆ। ਅਤੇ ਬਾਕੀ ਅਪਡੇਟ ਤੁਹਾਡੇ ਨਾਲ ਸਮੇਂ ਸਮੇਂ ਦੇ ਉੱਤੇ ਜਿਹੜੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਜੇਕਰ ਇੱਕ ਝਾਤ ਆਪਾਂ ਰਡਾਰ 'ਤੇ ਮਾਰੀਏ ਤਾਂ ਤੁਹਾਨੂੰ ਰਡਾਰ ਦੀ ਤਸਵੀਰ ਵੀ ਜਿਹੜੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਪੰਜਾਬ ਦੇ ਕਿਹਨਾਂ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀਆਂ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੇ ਨਾਲ ਹਲਕੇ ਫੁਲਕੇ ਛਿੱਟੇ ਸਰਾਟੇ ਜਿਹੜੇ ਪੈਣ ਦੀ ਸੰਭਾਵਨਾ ਰਾਤ ਨੂੰ ਜਾਪ ਰਹੀ ਹੈ। ਅਤੇ ਉਹ ਤੁਸੀਂ ਤਾਂ ਦੇਖ ਰਹੇ ਹੋ ਕਿ ਸਿਰਫ ਚੰਡੀਗੜ੍ਹ ਵਾਲੇ ਇਲਾਕਿਆਂ ਦੇ ਵਿੱਚ ਹੀ ਬੱਦਲਵਾਈ ਜਿਹੜੀ ਬਣੀ ਹੋਈ ਹੈ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਭਾਰੀ ਮੀਂਹ ਜਾਂ ਸਿੱਟਾ ਸਰਾਟਾ ਕੋਈ ਨਹੀਂ ਹੈਗਾ। ਸਿਰਫ ਇਹ ਦੇਖ ਸਕਦੇ ਹੋ ਤੁਸੀਂ ਜੋ ਗ੍ਰੀਨ ਕਲਰ ਦੀ ਧਾਰੀ ਬਣੀ ਹੋਈ ਹੈ, ਥੋੜ੍ਹੀ ਜਿਹੀ ਸ੍ਰੀ ਸਰਹੰਦ, ਫਤਿਹਗੜ੍ਹ ਸਾਹਿਬ ਦੇ ਨੇੜੇ। ਇਹ ਦੇਖ ਸਕਦੇ ਹੋ ਜਿਹੜਾ ਇਹ ਇਹ ਜੋ ਸਿਸਟਮ ਹੈ, ਇਹ ਥੋੜ੍ਹਾ ਜਿਹਾ ਜਿੱਥੇ ਇੱਕ ਸੌ ਬਾਰਾਂ ਏ ਲਿਖਿਆ ਵਾ, ਇਹਨਾਂ ਇਲਾਕਿਆਂ ਦੇ ਵਿੱਚ ਥੋੜ੍ਹਾ ਜਿਹਾ ਸਿੱਟਾ ਸਰਾਟਾ ਕਿਤੇ ਗਿਰ ਸਕਦਾ। ਬਾਕੀ ਬੱਦਲਾਂ ਦੀ ਆਵਾਜਾਈ ਬਣੀ ਰਹੂਗੀ ਥੋੜ੍ਹੀ ਥੋੜ੍ਹੀ। ਸਵੇਰ ਦੇ ਸਮੇਂ ਜੋ ਬੱਦਲ ਨੇ ਇਹਨਾਂ ਇਲਾਕਿਆਂ ਦੇ ਵਿੱਚ, ਜੋ ਹਿਮਾਚਲ ਦੇ ਨਾਲ ਲੱਗਦੇ ਪੁਆਧ ਦੇ ਖੇਤਰ ਅਤੇ ਉਸ ਤੋਂ ਬਾਅਦ ਪੂਰਬੀ ਖੇਤਰ ਅਤੇ ਦੱਖਣੀ ਮਾਲਵੇ ਦੇ ਖੇਤਰ, ਇਹਨਾਂ ਦੇ ਵਿੱਚ ਜਿਹੜੀ ਬੱਦਲਾਂ ਦੀ ਆਵਾਜਾਈ ਹੈ ਸਵੇਰ ਦੇ ਸਮੇਂ ਆਪਾਂ ਨੂੰ ਦੇਖਣ ਨੂੰ ਮਿਲੂਗੀ। ਅਤੇ ਇਸ ਸਮੇਂ ਜਿਹੜਾ ਹਿਮਾਚਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜੰਮੂ ਐਂਡ ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ ਅਤੇ ਇਸ ਦੇ ਨਾਲ ਹੀ ਇਹ ਜਿਹੜਾ ਸਵੇਰ ਦੇ ਸਮੇਂ ਤੱਕ ਜਾਂ ਅੱਧੀ ਰਾਤ ਤੋਂ ਬਾਅਦ ਇਹ ਸਿਸਟਮ ਹੈ ਜਿਹੜਾ ਇੱਥੇ ਪਹੁੰਚਣ ਦੀ ਸੰਭਾਵਨਾ ਜਾਪ ਰਹੀ ਹੈ। ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਥੋੜ੍ਹੀ, ਜਾਂ ਇੱਧਰੋਂ ਚੰਡੀਗੜ੍ਹ, ਮੋਹਾਲੀ ਵਾਲੀ ਸਾਈਡ, ਪਟਿਆਲੇ ਦੇ ਨਾਲ ਲੱਗਦੇ ਖੇਤਰ, ਜਿਹੜੇ ਹਰਿਆਣੇ ਦੇ ਨਾਲ ਲੱਗਦੇ ਖੇਤਰ ਨੇ, ਇਹਨਾਂ ਦੇ ਵਿੱਚ ਅੱਧੀ ਰਾਤ ਤੋਂ ਬਾਅਦ ਇਹ ਸਿਸਟਮ ਜਿਹੜਾ ਪਹੁੰਚਣ ਦੀ ਸੰਭਾਵਨਾ ਜਾਪ ਰਹੀ ਹੈ। ਤੁਸੀਂ ਦੇਖ ਸਕਦੇ ਹੋ ਗ੍ਰੀਨ ਕਲਰ ਦੀ ਧਾਰੀ ਜਿਹੜੀ ਹਿਮਾਚਲ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਇਸ ਸਮੇਂ ਟੁੱਟਵੇਂ ਰੂਪ ਦੇ ਵਿੱਚ ਹੋ ਰਹੀਆਂ ਨੇ। ਇਸ ਦੇ ਨਾਲ ਜਿਹੜੇ ਮੀਂਹ ਦੀ ਕਾਰਵਾਈ ਹੋਣ ਦੀ ਸੰਭਾਵਨਾ ਥੋੜ੍ਹੀ ਬਹੁਤ ਜਾਪ ਰਹੀ ਹੈ। ਬਾਕੀ ਸਵੇਰ ਦੇ ਸਮੇਂ ਜੋ ਵੀ ਅਪਡੇਟ ਹੋਊਗੀ, ਸਵੇਰ ਦੇ ਸਮੇਂ ਤੁਹਾਡੇ ਨਾਲ ਵੀਡੀਓ ਬਣਾ ਕੇ ਜਿਹੜੀ ਜਾਣਕਾਰੀ ਹੈ ਸਾਂਝੀ ਕਰ ਦੇਵਾਂਗੇ, ਲਾਈਵ ਜਾਣਕਾਰੀ ਉਹ ਲਾਈਵ ਦਿਖਾ ਦੇਵਾਂਗੇ। ਦੋਸਤੋ, ਜੁੜੇ ਰਹੋ Mosam Punjab T V YouTube channel ਤੇ ਫੇਸਬੁੱਕ I D ਦੇ ਨਾਲ। ਅਤੇ ਰਾਤ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਵੀ ਜਿਹੜਾ ਪੱਚੀ ਤੋਂ ਅਠਾਈ ਜਾਂ ਉਨੱਤੀ ਡਿਗਰੀ ਦੇ ਆਸ-ਪਾਸ ਜਿਹੜਾ ਪਹੁੰਚਿਆ ਹੋਇਆ। ਹੁੰਮਸ ਭਰੀ ਗਰਮੀ ਦੇ ਕਾਰਨ ਤਾਪਮਾਨ ਨੇੜੇ ਵਧੇ ਹੋਏ ਨੇ। ਅਤੇ ਬਾਕੀ ਹਵਾਵਾਂ ਦੀ ਗੱਲ ਕਰੀਏ ਤਾਂ ਰਾਤ ਨੂੰ ਅੱਧੀ ਰਾਤ ਤੋਂ ਬਾਅਦ ਪੂਰਬੀ ਹਵਾਵਾਂ ਨੇ ਜਿਹੜੀਆਂ ਵਾਪਸੀ ਕਰ ਲੈਣਗੀਆਂ ਅਤੇ ਇਸ ਸਮੇਂ ਜਿਹੜੀਆਂ ਦੱਖਣ ਪੱਛਮੀ ਹਵਾਵਾਂ ਹਲਕੇ ਰੂਪ ਦੇ ਵਿੱਚ, ਨਾ ਮਾਤਰ ਰੂਪ ਦੇ ਵਿੱਚ ਚੱਲ ਰਹੀਆਂ ਨੇ। ਕੋਈ ਵੀ ਅਪਡੇਟ ਆਉਂਦੀ ਹੈ ਸਵੇਰ ਦੇ ਸਮੇਂ ਤੱਕ ਤੁਹਾਡੇ ਨਾਲ ਸਵੇਰੇ ਲਾਈਵ ਹੋ ਕੇ ਜਾਂ ਵੀਡੀਓ ਪਾ ਕੇ ਜਾਣਕਾਰੀ ਜਿਹੜੀ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।